ਮਿਤੀ 14-15 ਦੀ ਦਰਮਿਆਨੀ ਰਾਤ ਜਿਹੜੀ ਇੱਕ ਮੰਦਭਾਗੀ ਘਟਨਾ ਹੋਈ ਸੀ, ਜਿਹਦੇ ਵਿੱਚ ਮਰਹੂਮ ਗੁਰਸੇਵ ਸਿੰਘ ਦੀ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਉਹਦੇ ਵਿੱਚ ਮੋਹਾਲੀ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ ਜੀ। ਇਹਦੇ ਵਿੱਚ ਬੇਸਿਕਲੀ ਇਹ ਜਦੋਂ ਰਾਤ ਨੂੰ ਜਾ ਰਹੇ ਸੀ ਆਪਣੀ ਗੱਡੀ ਵਿੱਚ, ਉਦੋਂ ਇਹਨਾਂ ਦੀ ਬਹਿਸ ਬਸਈਆ ਹੋਇਆ ਕਿਸੇ ਗੱਲ ਨੂੰ ਲੈ ਕੇ। ਇੱਕ 15 ਤੋਂ 20 ਜਿਹੜੇ ਨਾਮਾਲੂਮ ਵਿਅਕਤੀ ਸੀ, ਪ੍ਰਵਾਸੀ ਸੀਗੇ। ਉਸ ਤੋਂ ਉਪਰੰਤ ਹੀ ਇਹਨਾਂ ਦੀ ਜਦੋਂ ਸਕਫਲ ਹੋਈ, ਉਹਦੇ ਵਿੱਚ ਇੱਕ ਬੰਦੇ ਨੇ ਵਿੱਚ ਕਿਰਚ ਮਾਰਤੀ ਗੁਰਸੇਵ ਸਿੰਘ ਦੇ। ਅਗਲੇ ਦਿਨ ਫੋਰਟਿਸ ਹਸਪੀਟਲ, ਜਿਵੇਂ ਤੁਹਾਨੂੰ ਪਤਾ, ਬੜਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਸ ਤੋਂ ਉਪਰੰਤ ਹੀ ਆਪਾਂ ਆਪਣੀ ਸਾਰੀਆਂ ਸਪੈਸ਼ਲ ਟੀਮ ਜਿਹੜੀ ਆ, ਐਸਐਸਪੀ ਸਾਹਿਬ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਸੀ ਵੀ ਆਪਾਂ ਇਸ ਕ੍ਰਾਈਮ ਨੂੰ ਜਿਸ ਮਰਜ਼ੀ ਤਰੀਕੇ ਨਾਲ ਟਰੇਸ ਕਰਨਾ। ਸਾਡੀ ਸਾਰੀ ਜਿਹੜੀ ਟੈਕਨੀਕਲ ਟੀਮਸ ਹੈ, ਸਾਡੀ ਹਿਊਮਨ ਇੰਟੈਲੀਜੈਂਸ ਆਪਾਂ ਐਕਟੀਵੇਟ ਕੀਤੀ। ਅੱਠ ਆਪਾਂ ਟੋਟਲ ਟੀਮਾਂ ਬਣਾ ਕੇ ਸੀਆਈਏ ਦੀਆਂ ਸਪੈਸ਼ਲਾਈਜ਼ਡ ਆਪਾਂ ਜਿਹੜੇ ਥਾਣੇ ਚੋਂ ਐਸਐਚਓਜ਼ ਦੀ ਵੀ ਡਿਊਟੀ ਲਾਈ ਹੈ, ਐਸਐਚਓ Phase-11 ਆਪ ਗਏ ਹੈ ਤੇ ਇੰਟਰਸਟੇਟ ਆਪਾਂ ਰੇਡਸ ਕਰਕੇ ਯੂਪੀ, ਨੋਇਡਾ, ਦਿੱਲੀ, ਤੇ ਇਹਦੇ ਵਿੱਚ ਆਪਾਂ ਟੋਟਲ ਜੀ 12 ਜਿਹੜੇ ਮੇਨ ਬੰਦੇ ਉਹਨਾਂ ਦੀ ਅਰੈਸਟ ਪਾ ਲਈ ਹੈ। ਤੇ ਇਸ ਤੋਂ ਇਲਾਵਾ ਇਹ ਦੋ ਬੰਦੇ ਜਿਹੜੇ ਉਹ ਨਾਬਾਲਗ ਨੇ, ਉਹਨਾਂ ਨੂੰ ਹੁਸ਼ਿਆਰਪੁਰ ਸੁਧਾਰ ਘਰ ਭੇਜਿਆ ਗਿਆ ਤੇ 10 ਬੰਦਿਆਂ ਦਾ ਸਾਡੇ ਕੋਲ ਜੀ ਰਿਮਾਂਡ ਹੈ। ਇਸ ਕੇਸ ਵਿੱਚ ਜਿਹੜੀ ਰਿਕਵਰੀ ਬੇਸਿਕਲੀ ਇੱਕ ਮੋਟਰਸਾਈਕਲ ਦੀ, ਜਿਹੜਾ ਸਪਲੈਂਡਰ ਹੈ, ਇੱਕ ਬੁਲਟ ਮੋਟਰਸਾਈਕਲ ਤੇ ਇੱਕ ਜਿਹੜੀ ਕਿਰਚ ਹੈ, ਉਹ ਆਪਾਂ ਰਿਕਵਰ ਕੀਤੀ ਹੈ। ਤੇ ਇਹਦੇ ਵਿੱਚ ਮੈਂ ਸ਼ਲਾਘਾ ਕਰਨਾ ਚਾਹਾਂਗਾ ਪਰਿਵਾਰ ਦੀ ਵੀ, ਜਿਨ੍ਹਾਂ ਨੇ ਇੰਨਾ ਸੰਜਮ ਰੱਖਿਆ। ਜਦੋਂ ਵੀ ਆਪਾਂ ਉਹਨਾਂ ਨੂੰ ਬੁਲਾਇਆ ਮੌਕੇ ਤੇ, ਸਾਡੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ ਹੈ। ਤੇ ਇੱਕ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੋਹਾਲੀ ਪੁਲਿਸ ਜਿਹੜੀ ਵਚਨਬੱਧ ਹੈ, ਕੋਈ ਵੀ ਕ੍ਰਾਈਮ ਹੈਗਾ ਆਪਾਂ ਉਹਨੂੰ ਟਰੇਸ ਰਿਕਾਰਡ ਟਾਈਮ 'ਚ ਕਰਕੇ ਤੇ ਇੱਕ ਜਿਹੜਾ ਸੈਂਸ ਆਫ ਜਸਟਿਸ ਤੇ ਸੈਂਸ ਆਫ ਕਲੋਜ਼ਰ ਹੈ, ਉਹ ਜਦੋਂ ਇਹ ਅਰੈਸਟਾਂ ਤੋਂ ਬਾਅਦ ਪਰਿਵਾਰ ਨੂੰ ਜ਼ਰੂਰ ਮਿਲੇਗਾ ਤੇ ਬਾਕੀ ਕੋਈ ਵੀ ਕ੍ਰਾਈਮ ਹੁੰਦਾ ਉਹਨੂੰ ਆਪਾਂ।